ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਵੱਲੋਂ ਅਧਿਆਪਕਾਂ ਨੂੰ ਸਿਖਲਾਈ ਲਈ ਵਿਦੇਸ਼ ਭੇਜਿਆ ਜਾ ਰਿਹਾ ਹੈ।
ਸਕੂਲਾਂ ਦੇ ਮੁਖੀਆਂ ਨੂੰ, ਹੈਡਮਾਸਟਰਸ ਨੂੰ ਵੱਖ-ਵੱਖ ਥਾਵਾਂ ਤੇ ਟ੍ਰੇਨਿੰਗ ਅਕੈਡਮੀਆਂ ਦੇ ਵਿੱਚ ਭੇਜਦੇ ਹਾਂ।
ਇਸ ਦਾ ਮਕਸਦ ਵਿਦਿਆਰਥੀਆਂ ਨੂੰ ਸਿੱਖਿਆ ਪ੍ਰਦਾਨ ਕਰਨ ਲਈ ਅਧਿਆਪਕਾਂ ਦੇ ਪੇਸ਼ੇਵਰ ਹੁਨਰ ਨੂੰ ਵਧਾਉਣਾ ਹੈ। ਇਸ ਦੇ ਨਾਲ ਸੂਬੇ ਭਰ ਦੇ ਹਜ਼ਾਰਾਂ ਵਿਦਿਆਰਥੀਆਂ ਨੂੰ ਫਾਇਦਾ ਹੋਵੇਗਾ।
ਇਹ ਤੋਂ ਪਹਿਲਾਂ ਢਾਈ ਸੌ ਤੋਂ ਉੱਪਰ ਸਾਡੇ ਪ੍ਰਿੰਸੀਪਲ ਤੇ ਹੈਡਮਾਸਟਰ ਜਾ ਚੁੱਕੇ ਨੇ। ਉਹਨਾਂ ਦਾ ਜਿਹੜਾ ਤਜਰਬਾ ਹੈ, ਐਕਸਪੀਰੀਅੰਸ, ਉਹ ਬਹੁਤ ਜ਼ਿਆਦਾ ਕੰਮ ਆ ਰਿਹਾ ਸਕੂਲਾਂ ਦੇ ਵਿੱਚ।
ਪੰਜਾਬ ਸਰਕਾਰ ਦੇ ਵੱਲੋਂ ਦੋ ਸੌ ਚੌਂਤੀ ਪ੍ਰਿੰਸੀਪਲਾਂ ਦੇ ਸੱਤ ਬੈਚ ਸਿੰਗਾਪੁਰ, ਇੱਕ ਸੌ ਬਵੰਜਾ ਹੈੱਡਮਾਸਟਰਾਂ ਦੇ ਤਿੰਨ ਬੈਚ ਆਈ I am Ahmedabad ਅਤੇ ਇੱਕ ਸੌ ਚੁਤਾਲੀ ਪ੍ਰਾਇਮਰੀ ਕੇਡਰ ਅਧਿਆਪਕਾਂ ਦੇ ਦੋ ਬੈਚ ਫਿਨਲੈਂਡ ਭੇਜੇ ਗਏ ਹਨ।
ਕਹਿੰਦੇ ਨੇ ਲਾਲਚ ਬੁਰੀ ਬਲਾ ਏ। ਬੰਦਾ ਲਾਲਚ ਵਿੱਚ ਆ ਕੇ ਅਜਿਹੇ ਕੰਮ ਕਰ ਜਾਂਦਾ ਹੈ, ਉਸ ਤੋਂ ਬਾਅਦ ਪਛਤਾਉਣ ਤੋਂ ਸਿਵਾ ਕੁਝ ਨਹੀਂ ਬਚਦਾ। ਅਜਿਹਾ ਹੀ ਮਾਮਲਾ ਸਾਹਮਣੇ ਆਇਆ ਹੈ ਪੁਲਿਸ ਥਾਣਾ ਰਣਜੀਤ ਐਵਨਿਊ ਦੇ ਇਲਾਕੇ ਡੀ ਬਲਾਕ ਵਿੱਚ, ਜਿੱਥੇ ਕਿ ਇੱਕ ਔਰਤ ਜਿਹੜੀ ਕਿ ਇੱਕ ਘਰ 'ਚ ਪਿਛਲੇ ਚਾਰ ਸਾਲਾਂ ਤੋਂ ਕੰਮ ਕਰਦੀ ਸੀ, ਉਸ ਦੇ ਮਨ ਵਿੱਚ ਲਾਲਚ ਆਇਆ ਤੇ ਉਸਨੇ ਘਰ ਵਿੱਚ ਪਏ ਸੋਨੇ ਦੇ ਗਹਿਣੇ ਜਿਹੜੇ ਉਹ ਚੋਰੀ ਕਰ ਲਏ। ਤਾਂ ਪੁਲਿਸ ਨੇ ਕੁਝ ਹੀ ਦਿਨਾਂ ਵਿੱਚ ਇਸ ਮਾਮਲੇ ਨੂੰ ਸੁਲਝਾਉਂਦਿਆਂ ਉਸ ਮਹਿਲਾ ਨੂੰ ਗ੍ਰਿਫਤਾਰ ਕਰ ਲਿਆ। ACP Rishabh Bhola ਮੇਰੇ ਨਾਲ ਨੇ, ਗੱਲਬਾਤ ਕਰ ਲੈਣ। ਪੂਰਾ ਮਾਮਲਾ ਸਰ ਹੈ ਕੀ?
ਅ, ਸਾਨੂੰ ਤੇਰਾਂ ਨੂੰ ਆਲਮੋਸਟ ਕੰਪਲੇਂਟ ਮਿਲੀ ਸੀਗੀ ਦੈਟ ਇੱਕ ਗੋਲਡ ਦੇ ornaments ਹੈ, ਗੋਲਡ ਐਂਡ ਡਾਇਮੰਡ ਦੀ ਜਿਹੜੀ ਜੁਐਲਰੀ ਹੈਗੀ ਹੈ। ਕੰਪਲੇਨੈਂਟ ਗੁਣਪ੍ਰੀਤ ਸਿੰਘ ਪੁੱਤਰ ਹਰਪ੍ਰੀਤ ਸਿੰਘ ਦੇ ਵੱਲੋਂ ਕੰਪਲੇਂਟ ਮਿਲੀ ਸੀਗੀ ਕਿ ਸਾਡੇ ਘਰ ਇਹ ਮਿਸਿੰਗ ਹੈ ਆਈਟਮਸ। ਅਸੀਂ ਕੇਸ ਰਜਿਸਟਰ ਕਰਦੇ ਹੋਏ, ਪਚਪਨ ਨੰਬਰ ਕੇਸ ਰਜਿਸਟਰ ਕਰਦੇ ਹੋਏ ਇਹਦੇ ਤੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ। Under the honourable under the guidance of Honourable C P Amritsar, S H O ਸਾਹਿਬ ਨੇ ਬਹੁਤ ਵਧੀਆ ਕੰਮ ਕੀਤਾ। ਇਹਦੇ ਤੇ ਇਨਵੈਸਟੀਗੇਟ ਕਰਦੇ ਹੋਏ ਇੱਕ ਅਕਿਊਜ਼ਡ ਨੂੰ ਅਰੈਸਟ ਕੀਤਾ ਤੇ ਉਹਦੇ ਤੇ ਰਿਕਵਰੀ ਇਫੈਕਟ ਕੀਤੀ, all the gold and diamond ਜਿਹੜੀ ਜੁਐਲਰੀ ਉਹਨਾਂ ਨੂੰ ਰਿਕਵਰ ਕਰਦੇ ਹੋਏ ਜੀ।
ਸਰ, ਜਿਸ ਨੇ ਚੋਰੀ ਕੀਤੀ ਸੀ ਮਹਿਲਾ ਨੇ, ਤਾਂ ਉਸ ਤੋਂ ਬਾਅਦ ਉਹ ਕੰਮ ਤੇ ਆ ਰਹੀ ਸੀ ਜਾਂ ਤਾਂ ਕੰਮ ਤੋਂ ਗਾਇਬ ਸੀ?
ਨਹੀਂ, ਉਸ ਤੋਂ ਬਾਅਦ ਇਹ ਚਲੀ ਗਈ ਸੀ, ਕਿਉਂਕਿ ਜਸਟ ਜਦੋਂ ਚੋਰੀ ਹੋਈ ਉਸ ਤੋਂ ਇੱਕ ਦਿਨ ਬਾਅਦ ਹੀ ਉਹਨਾਂ ਨੇ ਐਫ ਆਈ ਆਰ ਰਜਿਸਟਰ ਕੀਤੀ। ਉਸ ਤੋਂ ਬਾਅਦ ਇਨਵੈਸਟੀਗੇਸ਼ਨ ਤੇ ਲੱਗ ਗਏ ਤੇ ਉਹ ਚਲੀ ਗਈ ਸੀ।
ਘਰਦਿਆਂ ਨੇ ਸ਼ੱਕ ਜਤਾਇਆ ਸੀ ਮਹਿਲਾ ਤੇ?
ਹਾਂਜੀ, ਸ਼ੱਕ ਸੀਗਾ ਜੀ ਕਿ ਉਹ she has been working. ਦੇਖੋ, ਇੱਕ ਨੈਚੁਰਲ ਕੋਰਸ ਆਫ ਸ਼ੱਕ ਹੁੰਦਾ ਹੈ ਕਿ ਜਿਹੜੇ ਵੀ ਆਲ ਦਾ ਪੀਪਲ ਜਿਨ੍ਹਾਂ ਨੂੰ ਪਤਾ ਹੈ ਏਰੀਆ ਦੇ ਬਾਰੇ ਜਾਂ ਉਸ ਜਗ੍ਹਾ ਦੇ ਬਾਰੇ, ਇੱਕ ਨੈਚੁਰਲ ਸ਼ੱਕ ਹੁੰਦਾ ਕਿ ਕਿਹਨੂੰ ਕਿਹਨੂੰ ਪਤਾ ਹੋ ਸਕਦਾ, ਤੇ ਹੁਣ ਉਸ ਬਿਨਾਂ ਤੇ ਦੇ ਵਰ ਨਾਟ ਸ਼ੋਰ, ਕਿਉਂਕਿ ਚਾਰ ਸਾਲ ਤੋਂ ਸ਼ੀ ਵਾਸ ਵਰਕਿੰਗ ਤੇ ਕੌਨਫੀਡੈਂਸ ਵੀ ਹੁੰਦਾ, ਬਟ ਨੈਚੁਰਲੀ ਇੱਕ ਸ਼ੱਕ ਹੁੰਦਾ ਕਿ ਜਿਹੜਾ ਬੰਦਾ ਉੱਥੇ ਕੰਮ ਕਰ ਰਿਹਾ ਜਾਂ ਕਾਫੀ ਦਿਨਾਂ ਤੋਂ ਐਸੋਸੀਏਟਿਡ ਹੈ, ਉਹਨਾਂ ਚੋਂ ਹੀ ਕੋਈ ਬੰਦਾ ਹੋ ਸਕਦਾ ਜੀ।
ਹੋਰ ਵੀ ਨੌਕਰ ਅਹ, ਘਰ ਵਿੱਚ ਕੰਮ ਕਰਦੇ ਸੀ ਜਾਂ ਇਹ ਇਕੱਲੀ ਸੀ?
ਨਹੀਂ, this was the only domestic help.
ਤੇ ਸਰ, ਕੀ ਕੀ ਜਿਹੜਾ ਕੇਸ ਵੱਲੋਂ ਚੋਰੀ ਕੀਤਾ ਗਿਆ ਸੀਗਾ?
ਇਹਦੇ ਵੱਲੋਂ ਕਾਫੀ ਭਾਰੀ ਮਾਤਰਾ ਦੇ ਵਿੱਚ ਸਮਾਨ ਅ, ਅਸੀਂ ਬਰਾਮਦ ਕੀਤਾ ਹੈ। ਇੱਕ ਵੱਡਾ ਹਾਰ ਸੋਨੇ ਦਾ, ਇੱਕ ਕਿੱਟੀ ਹਾਰ ਚੇਨ ਸੋਨੇ ਤੇ ਡਾਇਮੰਡ ਦੀ, ਅ, ਇੱਕ ਕੜਾ ਨਗ ਵਾਲਾ ਸੋਨੇ ਤੇ ਡਾਇਮੰਡ ਦਾ, ਅ, ਦੋ ਵੱਡੇ ਕਾਂਟੇ ਨਗ ਸੋਨੇ ਐਂਡ ਡਾਇਮੰਡ ਦੇ, ਦੋ ਛੋਟੇ ਕਾਂਟੇ ਡਾਇਮੰਡ, ਦੋ ਕੜੇ ਸੋਨੇ ਦੇ, ਉੱਨੀ ਨਗ ਡਾਇਮੰਡ, ਪੰਜ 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 ਸੌ ਦੇ ਵੀਹ ਨੋਟ, ਕੁੱਲ ਦਸ ਹਜ਼ਾਰ ਰੁਪਏ ਦੀ ਕੈਸ਼ ਜਿਹੜੀ ਹੈ, ਭਾਰਤੀ ਕੈਸ਼, ਉਹ ਅਸੀਂ ਇਹਦੇ ਤੋਂ ਬਰਾਮਦ ਕੀਤੀ ਜੀ।
ਤੇ ਸਰ, ਤੁ- ਤੁਸੀਂ ਕਿਸ ਤਰ੍ਹਾਂ ਪਹੁੰਚ ਕੀਤੀ ਅਹ, ਅਪਰਾਧੀ ਤੱਕ?
ਅ, ਜਿਵੇਂ ਕਿ ਅਸੀਂ ਕੋਰ ਪੁਲਿਸਿੰਗ ਦੇ ਵਿੱਚ ਕਹਿੰਦੇ ਆ ਵੀ ਟੇਕ ਵਿਟਨੈਸਸ, ਉਹਨਾਂ ਤੋਂ ਬਿਆਨ ਲੈ ਕੇ ਜਿਹੜੇ ਵੀ ਪੋਸੀਬਲ ਸਸਪੈਕਟਸ ਹੈ ਉਹਨਾਂ ਤੱਕ ਪਹੁੰਚ ਕੇ ਉਹਨਾਂ ਦੀ ਇੰਟਰੋਗੇਸ਼ਨ ਕਰਨੀ, ਉਹਨਾਂ ਤੋਂ ਪੁੱਛਣਾ, ਪੁੱਛਗਿੱਛ ਕਰਦੇ ਹੋਏ ਜਿਸ ਤੇ ਕਿਸੇ ਤੇ ਸ਼ੱਕ ਹੁੰਦਾ, ਸਰਚ ਪ੍ਰੋਪਰਲੀ ਆਪਣੇ ਰੂਲਸ ਨੂੰ ਫੋਲੋ ਕਰਦੇ ਹੋਏ ਸਰਚ ਕਰਨੀ। ਉਹਦੇ ਥਰੂ ਸਾਨੂੰ ਇਹ ਜਿਹੜੀ ਸੀਗੀ ਲੇਡੀ ਇਫੈਕਟ ਹੋਈ, ਅਸੀਂ ਅਰੈਸਟ ਕੀਤੀ ਤੇ ਉਹਦੇ ਤੋਂ ਰਿਮਾਂਡ ਦੇ ਵਿੱਚ ਰਿਕਵਰੀ ਕੀਤੀ।
ਤੇ ਸਰ, ਰਿਕਵਰੀ ਜਿਹੜੀ ਉਹ ਹੋਈ ਹੈ, ਕਿੱਥੋਂ ਹੋਈ ਹੈ ਸਰ?
ਉਹਦੇ ਘਰੋਂ ਦੀ ਹੋਈ ਹੈ, ਲੇਡੀ ਦੇ, ਆਪਣਾ ਕੁਲਵਿੰਦਰ ਕੌਰ ਦੇ ਘਰੋਂ, ਜਿਹੜੀ ਅਕਿਊਜ਼ਡ ਹੈ।
ਇਹ ਕਿੱਥੇ ਘਰ ਕਿੱਥੇ ਸਰ?
ਇਹ ਛੀਨਾ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਹੈ, ਪਿੰਡ ਹਰਸਾ ਦੇ ਵਿੱਚ ਹੈਗਾ ਇਹਦਾ ਘਰ ਜੀ।
ਤਾਂ ਸਰ, ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਸਰ ਵੱਲੋਂ? ਇੱਥੇ ਪਹਿਲਾਂ ਵੀ ਕੋਈ ਅਹ, ਮਾਮਲਾ ਦਰਜ ਹੈ ਜੀ?
Not any previous record of F any F I R, but ਹੁਣ ਇਹਨਾਂ ਤੋਂ ਰਿਮਾਂਡ ਤੇ ਲਿਆ ਕੇ ਇਹਨਾਂ ਤੋਂ ਰਿਕਵਰੀ ਇਫੈਕਟ ਕੀਤੀ ਹੈ। ਹੁਣ ਇਹਨਾਂ ਨੂੰ ਜੁਡੀਸ਼ੀਅਲ ਦੇ ਵਿੱਚ ਕਸਟਡੀ ਦੇ ਵਿੱਚ ਭੇਜਿਆ ਜਾਏਗਾ ਜੀ।
ਕਿਆ ਸਰ, ਇਹਨਾਂ ਨੇ ਅਹ, ਜਦੋਂ ਇਹਨੂੰ ਰੱਖਿਆ ਸੀ ਮਹਿਲਾ ਨੂੰ, ਤਾਂ ਕਿਆ ਪੁਲਿਸ ਅਹ, ਨੂੰ ਇਤਲਾਹ ਦਿੱਤੀ ਸੀ ਵੀ ਨੌਕਰ ਰੱਖ ਰਹੇ? ਕਿਉਂਕਿ ਪੁਲਿਸ ਵੀ ਲਗਾਤਾਰ ਅਪੀਲ ਲੋਕਾਂ ਨੂੰ ਇਹੀ ਕਰਦੀ ਹੈ ਵੀ ਜੇਕਰ ਕੋਈ ਤੁਸੀਂ ਦੁਕਾਨ ਤੇ ਜਾਂ ਘਰ ਤੇ ਕੋਈ ਕੰਮ ਕਰਨ ਵਾਲਾ ਜਾਂ ਨੌਕਰ ਰੱਖ ਰਹੇ ਹੋ, ਤਾਂ ਕਰੀਬ ਕਰੀਬ ਘੱਟੋ ਘੱਟ ਪੁਲਿਸ ਸੰਬੰਧਿਤ ਥਾਣੇ ਨੂੰ ਇਤਲਾਹ ਦਿੱਤੀ ਜਾਵੇ।
Not that we have any record of currently. ਇਹਦੇ ਤੇ ਸਾਨੂੰ ਦੇਖਣਾ ਪਏਗਾ, because four years ਪਹਿਲਾਂ ਤੋਂ ਇਹ ਵਰਕ ਕਰਦੀ ਸੀ।
ਜੀ।
We have to check the old records, but ਹਲੇ ਤੱਕ ਸਾਡੇ ਸਾਹਮਣੇ ਐਸਾ ਕੁਝ ਨਹੀਂ ਆਇਆ ਹੈਗਾ ਜੀ। ਐਂਡ ਇਹੀ ਤੁਹਾਡੇ ਰਾਹੀਂ ਵੀ ਇਹੀ ਅਪੀਲ ਕਰਨਾ ਚਾਹਾਂਗੇ ਕਿ ਫਰਦਰ ਐਫਰਟਸ ਦੇ ਵਿੱਚ ਜਿਵੇਂ ਜੋ ਲੋਕੀ ਆਪਣੇ ਘਰ ਵਰਕਰ ਰੱਖਦੇ ਆ, ਤਾਂ ਉਹਨਾਂ ਨੂੰ ਪ੍ਰੋਪਰ ਵੈਰੀਫਿਕੇਸ਼ਨ ਐਂਡ ਚੈੱਕ ਕਰਕੇ ਕਰਨ ਜੀ।
ਮਤਲਬ ਕਿ ਜੇ ਕੋਈ ਅ, ਇਹ ਤੇ ਲੋਕਲ ਸੀ ਨਾ, ਜੇ ਕੋਈ ਪ੍ਰਵਾਸੀ ਜਾਂ ਬਾਹਰੋਂ ਕੋਈ ਹੋਵੇ ਤਾਂ ਉਹ ਫਿਰ ਪੁਲਿਸ ਨੂੰ ਵੀ ਮੁਸ਼ਕਲ ਹੋ ਜਾਂਦੀ ਹੈ।
ਬਿਲਕੁਲ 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 ਜੀ, ਡੈਫੀਨਿਟਲੀ ਹੋ ਜਾਂਦਾ। ਕਿਸੇ ਹੋਰ ਗੈਰ ਸਟੇਟ ਦੇ ਵਿੱਚ ਜਾਣਾ ਐਂਡ ਆਲ, it's ਮਤਲਬ ਲੌਂਗ ਐਫਰਟ ਲੱਗ ਜਾਂਦਾ ਇਹਦੇ ਵਿੱਚ ਤਾਂ, ਅ, ਮਤਲਬ because she was from Amritsar ਤਾਂ ਅਸੀਂ ਟਰੈਕ ਜਲਦੀ ਹੋ ਜਾਂਦਾ, ਉਹ ਥੋੜਾ ਟਾਈਮ ਕਈ ਵਾਰ ਲੱਗ ਸਕਦਾ ਉਹਦੇ 'ਚ।
ਕਿੰਨਾ ਕੁ ਸਰ ਚੈਲੰਜਿੰਗ ਹੁੰਦਾ, ਕਿਉਂਕਿ ਐਸੇ ਕੇਸ ਜ਼ਿਆਦਾਤਰ ਜਿਹੜੇ ਕਿ ਉਹ ਰਹਿ ਜਾਂਦੇ ਨੇ, ਹਨਾ, ਕਿਉਂਕਿ ਇਸਦੇ ਕਲੂ ਘੱਟ ਹੁੰਦੇ ਨੇ। ਸੀਸੀਟੀਵੀ ਵੀ ਸ਼ਾਇਦ ਸੀਗੀ, ਨਹੀਂ ਸੀ ਇਹਦੀ?
ਨਹੀਂ, ਸੀਸੀਟੀਵੀ ਦਾ ਐਗਜ਼ੈਕਟਲੀ ਕੁਝ ਨਹੀਂ ਸੀਗਾ ਜੀ ਇਹਦੇ ਵਿੱਚ। ਸਾਨੂੰ ਜਿਹੜੀ ਸੀਗੀ ਵਿਟਨੈਸਸ ਨੂੰ ਸ਼ਾਮਿਲ ਕਰਦੇ ਹੋਏ ਜਿਹੜੀ ਕੋਰ ਪੁਲਿਸਿੰਗ ਦੇ ਐਫਰਟਸ ਹੈ, ਪਹਿਲਾਂ ਵੀ ਅਸੀਂ ਰਿਕਵਰੀ ਇਫੈਕਟ ਕਰਦੇ ਸੀ, ਪੰਜਾਬ ਪੁਲਿਸ ਦੀ ਹਿਸਟਰੀ ਹੈ ਵਧੀਆ ਰਿਕਵਰੀ ਐਂਡ ਵਧੀਆ ਵਰਕ ਦੇ ਵਿੱਚ, ਉਸੇ ਚੀਜ਼ ਨੂੰ ਕੰਟੀਨਿਊ ਰੱਖਦੇ ਹੋਏ ਐਸਐਚਓ ਸਾਹਿਬ ਨੇ ਬਹੁਤ ਵਧੀਆ ਕੰਮ ਕੀਤਾ। ਇਹ ਇਹਦੇ 'ਚ ਕੇਸ ਨੂੰ ਟਰੇਸ ਕਰਨ ਦੇ ਵਿੱਚ ਸਕਸੈਸਫੁਲ ਹੋਏ ਜੀ। Have a nice.
ਤਾਂ ਬਿਲਕੁਲ ਲਾਲਚ ਬੁਰੀ ਬਲਾ, ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, ਕਿਉਂਕਿ ਲਾਲਚ ਵਿੱਚ ਬਹੁਤ ਸਾਰੇ ਲੋਕ ਜਿਹੜੇ ਨੇ ਅਜਿਹਾ ਕੰਮ ਕਰ ਜਾਂਦੇ ਨੇ, ਉਸ ਤੋਂ ਬਾਅਦ ਪਛਤਾਉਣ ਤੋਂ ਇਲਾਵਾ ਕੁਝ ਨਹੀਂ ਰਹਿੰਦਾ। ਇਸੇ ਮਾਮਲੇ ਵਿੱਚ ਵੀ ਜਿਹੜਾ ਕਿ ਉਹ ਲਾਲਚ ਸਾਹਮਣੇ ਆਇਆ, ਕਿਉਂਕਿ ਅ, ਮਹਿਲਾ ਦੱਸੀ ਜਾ ਰਹੀ ਜਿਹੜੀ ਕਿ ਚਾਰ ਸਾਲ ਤੋਂ ਇੱਕ ਘਰ 'ਚ ਕੰਮ ਕਰਦੀ ਸੀ, ਪਰ ਉਸਦੇ ਮਨ ਵਿੱਚ ਲਾਲਚ ਆਇਆ ਤੇ ਉਸਨੇ ਲੱਖਾਂ ਰੁਪਏ ਦੇ ਸੋਨੇ ਦੇ ਗਹਿਣੇ ਜਿਹੜੇ ਕਿ ਉਹ ਚੋਰੀ ਕਰ ਲਏ। ਪਰ ਕਹਿੰਦੇ ਨੇ ਪੁਲਿਸ ਦੇ ਹੱਥ ਬਹੁਤ ਲੰਮੇ ਹੁੰਦੇ ਨੇ, ਭਾਵੇਂ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਪਰ ਪੁਲਿਸ ਜਿਹੜੀ ਅਪਰਾਧੀ ਤੱਕ ਪਹੁੰਚ ਜਾਂਦੀ ਹੈ। ਇਸ ਮਾਮਲੇ ਵਿੱਚ ਵੀ ਪੁਲਿਸ ਨੇ ਜਿਹੜੀ ਕਿ ਦੋਸ਼ਣ ਸੀ, ਅਰ- ਅਪਰਾਧਨ ਸੀ, ਉਸ ਤੱਕ ਪਹੁੰਚ ਕੀਤੀ ਤੇ ਉਸ ਨੂੰ ਗ੍ਰਿਫਤਾਰ ਕੀਤਾ ਤੇ ਨਾਲ ਨਾਲ ਸੋਨੇ ਦੇ ਗਹਿਣੇ ਦੀ ਰਿਕਵਰੀ ਵੀ ਜਿਹੜੀ ਕਿ ਉਹ ਕੀਤੀ ਗਾ- ਜਾ।